ਸਾਰੀ ਟੈਂਪੂ ਟਰੈਵਲਰ ਸਮਾਨ ਨਾਲ ਹੀ ਭਰ ਗਈ, ਕਿਉਂਕਿ ਸੰਗਤ ਨੇ ਇੱਥੋਂ ਸਮਾਨ ਵੀ ਕਾਫੀ ਖਰੀਦਿਆ। ਹਾਂਜੀ ਦੱਸੋ।
ਆਵਾਜ਼ ਨਹੀਂ ਨਿਕਲਦੀ।
ਆਵਾਜ਼ ਨਹੀਂ ਨਿਕਲਦੀ, ਗਲਾ ਖਰਾਬ ਹੋ ਗਿਆ। ਬਣਵਾ ਲਿਆ ਆ ਕਿਚਨ ਚੋਂ ਚਾਹ। ਕਿੰਨੇ ਕੱਪ ਆ ਗਏ?
ਹੋ ਗਏ ਸੱਤ ਕੱਪ ਸ਼ੁਰੂ।
ਸੱਤ ਕੱਪ ਆ ਗਏ ਆ ਆਪਣੇ ਇੱਧਰ।
ਬਾਕੀ ਹਲੇ ਸੰਗਤ ਆਉਂਦੀ ਉਧਰੋਂ ਫੇਰ ਉਹਨਾਂ ਨੂੰ।
ਕਿੱਦਾਂ ਇਹਨਾਂ ਨੇ ਮਾਰੀਆਂ ਪਚਕਾਰੀਆਂ ਪਤੰਦਰਾਂ ਨੇ ਖਾ ਪੀ ਕੇ। ਉਦਾਂ ਸਭ ਤੋਂ ਵੱਡਾ ਨਾਰਾ ਇਹੀ ਲਾਉਂਦੇ ਹੁੰਦੇ, ਭਾਰਤ ਮਾਤਾ ਕੀ ਜੈ। ਤੇ ਭਾਰਤ ਮਾਤਾ ਦੀ ਜਿਹੜੀ ਸੰਪਤੀ ਆ ਉਹਦਾ ਧਿਆਨ ਕਿਹਨੇ ਰੱਖਣਾ? ਲਓ ਜੀ ਪਹੁੰਚ ਗਏ ਗਵਾਲੀਅਰ, ਸਮਾਨ ਲਾ ਲਈਏ। ਰੁਕੋ ਰੁਕੋ, ਵੇਟ ਕਰੋ, ਸਮਾਨ ਉਤਾਰਨੇ ਤੋਂ ਪਹਿਲੇ। ਆ ਜਾਓ ਆ ਜਾਓ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਹਜ਼ੂਰ ਸਾਹਿਬ ਤੋਂ ਚੱਲੇ ਆਂ ਗਵਾਲੀਅਰ। ਅਸੀਂ ਰੁਕਾਂਗੇ ਜਾ ਕੇ ਤੇ ਸਰਾਂ ਦੇ ਵਿੱਚੋਂ ਅਸੀਂ ਕਮਰੇ ਖਾਲੀ ਕਰਦੇ, ਚਾਬੀਆਂ ਦੇਣੀਆਂ। ਸਾਡੇ ਨਾਲ ਦੀ ਸੰਗਤ ਹੇਠਾਂ ਚੱਲ ਗਈ।
ਸਾਰੀ ਹੇਠਾਂ ਬੈਠੀ ਹੋਈ ਆ।
ਤੇ ਚੱਲੀਏ ਜੀ, ਲੈਫਟ ਆ ਰਹੀ ਹੈ, ਇੱਧਰ ਵੀ ਆ ਗਈ।
ਤੇ ਚੱਲਦੇ ਚੱਲਦੇ ਲਿਫਟ ਆਉਣ ਵਾਲੀ ਆ, ਆ ਗਈ ਹੈ। ਆਜੋ ਆਜੋ, ਉਧਰ ਦੂਜੇ ਪਾਸੇ ਜਾਓ, ਦੂਜੇ ਪਾਸੇ।
ਗਰਾਊਂਡ ਫਲੋਰ ਆਓ ਜੀ। ਮੇਨ ਕਾਊਂਟਰ ਤੇ ਅਸੀਂ ਆ ਗਏ। ਲਓ ਪਰਮਜੀਤ ਸਿੰਘ ਜੀ ਚਾਬੀਆਂ ਜੀ। ਠੀਕ ਆ ਜੀ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਅਦ ਚੋਂ ਪਾ ਲੂੰਗੀ।
ਇਹ ਗੁਰਦੁਆਰਾ ਸਾਹਿਬ ਵੱਲੋਂ ਹੀ, ਸੰਤ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਹੀ ਗੱਡੀਆਂ ਜਿਵੇਂ ਜਾਂਦੀਆਂ, ਤੇ ਇਹੀ ਆਪਣੀ ਸਾਰੀ ਸੰਗਤ ਨੂੰ ਲੈ ਕੇ ਚੱਲੇ। ਆਪਣੀ ਸੰਗਤ ਬਹਿ ਗਈ ਆ। ਤੇ ਪਿਛਲੀ ਵਾਰ ਬਾਬਾ ਗੋਰਾ ਸਿੰਘ ਜੀ ਸਾਨੂੰ ਛੱਡ ਕੇ ਆਏ, ਕਿਉਂਕਿ ਦੋਨੋਂ ਜਾਣੇ ਸੀਗੇ ਇਹ।
ਹਾਂਜੀ ਹਾਂਜੀ, ਸੰਗਤ ਜ਼ਿਆਦਾ ਹੋਣ ਦੇ
ਠੀਕ ਆ ਬਾਬਾ?
ਇਸ ਵਾਰ ਸੰਗਤ ਜ਼ਿਆਦਾ ਹੋਣ
ਨਾਲ ਨਾ ਤੇ
ਹਾਂਜੀ ਹਾਂਜੀ
ਕਰਕੇ।
ਟੈਂਪੋ ਟਰੈਵਲ ਸੀ ਵਧੀਆ ਰਹੂਗਾ ਤੇ ਰਮਾਨ ਨਾਲ ਜਾਇਓ, ਉੱਥੇ ਮਨਬਾਰ ਸਾਹਿਬ ਤੋਂ ਪ੍ਰਸ਼ਾਦਾ ਤੁਹਾਡੇ ਲਈ ਆ ਜਾਊਗਾ।
ਜੀ, ਠੀਕ ਆ ਜੀ,
ਠੀਕ ਆ, ਉਹ ਲੈ ਜਾਂਦਾ ਵਾ ਸਿੰਘ ਆ ਗਿਆ।
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ,
ਚਲੋ ਜੀ,
ਸਾਰੀ ਸੰਗਤ ਨੂੰ ਫਤਿਹ ਬੁਲਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ, ਬੁਲਾਓ ਜੀ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਮਹਾਰਾਜ, ਠੀਕ ਹੈ ਬਾਬਾ ਜੀ।
ਠੀਕ ਆ ਜੀ।
ਚੰਗਾ ਜੀ, ਰਮਾਨ ਨਾਲ ਜਾਇਓ, ਨਾਮ ਪਾਣੀ ਜਪ ਕੇ।
ਠੀਕ ਹੈ।
ਸਤਿ ਸ੍ਰੀ ਅਕਾਲ। ਬਹੁਤ ਸੋਹਣੇ ਦਿਨ ਬੀਤੇ ਇਸ ਵਾਰ ਵੀ ਇੱਥੇ।
ਸਤਿ ਸ੍ਰੀ ਅਕਾਲ।
ਤੇ ਜਦੋਂ ਹਜ਼ੂਰ ਦੀ ਧਰਤੀ ਤੇ ਆਉਂਦੇ ਆ, ਹਮੇਸ਼ਾ ਇੱਥੇ ਚਿੱਤ ਲੱਗ ਜਾਂਦਾ, ਤੇ ਇਸ ਵਾਰ ਵੀ ਚਿੱਤ ਲੱਗਿਆ।
ਜੀ ਨਹੀਂ ਕਰਦਾ ਜਾਣ।
ਬਾਕੀ ਇਸ ਵਾਰ ਥੋੜੀ ਜਿਹੀ ਤਬੀਅਤ ਵੀ ਖਰਾਬ ਹੈ ਮਨਪ੍ਰੀਤ, ਅੱਜ ਕਾਫੀ ਇਹਦਾ ਗਲਾ ਖਰਾਬ ਹੋਇਆ ਪਿਆ।
ਚਲੋ ਕੋਈ ਨਾ, ਗੁਰੂ ਸਾਹਿਬ ਕਿਰਪਾ ਕਰਨਗੇ ਫੇਰ।
ਮੌਸਮ ਐਵੇਂ ਦਾ ਨਾ, ਤੇ ਪਾਣੀ ਪੂਣੀ ਠੰਡਾ ਪੀਤਾ ਜਾਂਦਾ, ਤਾਂ ਕਰਕੇ ਇਦਾਂ ਹੋ ਜਾਂਦਾ। ਸਾਹਮਣੇ ਗੁਰਦੁਆਰਾ ਲੰਗਰ ਸਾਹਿਬ ਆ ਗਏ, ਵਾਹਿਗੁਰੂ ਜੀ। ਤੇ ਜਦੋਂ ਤੁਸ ਤੁਸੀਂ ਸਵੇਰ ਨੂੰ ਜਦੋਂ ਇੱਥੋਂ ਜਾਣਾ ਟ੍ਰੇਨ ਦੇ ਲਈ, ਤੇ ਪ੍ਰਸ਼ਾਦੇ ਲੈ ਕੇ ਜਾ ਸਕਦੇ ਹੋ।
ਧੰਨ ਦਸ਼ਮੇਸ਼ ਪਿਤਾ।
ਪ੍ਰਸ਼ਾਦੇ ਕਿੱਥੋਂ ਮਿਲਦੇ ਆ? ਬਿਲਕੁਲ ਜਿੱਥੇ ਆਪਾਂ ਲੰਗਰ ਛਕਦੇ ਆ। ਉਹ ਜਾਣਕਾਰੀ ਲਈ ਮੈਂ ਕਲਿੱਪ ਐਡ ਕਰ ਰਿਹਾ ਇੱਥੇ।
ਇਹ ਇੱਥੋਂ ਪ੍ਰਸ਼ਾਦਾ ਪੈਕ ਕਰਕੇ ਨਾ ਟ੍ਰੇਨ ਵਾਲਿਆਂ ਵਾਸਤੇ ਦਿੰਦੇ ਆ ਸੰਗਤ ਲਈ।
ਜੀ।
ਤੇ ਇਹ ਹੁਣ ਜਿੱਦਾਂ ਸੰਗਤ ਜਾਂਦੀ ਆ, ਅਚਾਰ ਪੈਕ ਕੀਤਾ, ਸਬਜ਼ੀ ਕੀਤੀ ਆ ਠੀਕ ਆ, ਇੱਥੋਂ ਪ੍ਰਸ਼ਾਦੇ ਦੇ ਦੇਣੇ ਆ ਤੇ ਸਬਜ਼ੀਆਂ ਬਾਪੂ ਜੀ ਹੁਣੀ ਪੈਕ ਕਰਨ ਡੇ ਆ।
ਜੀ, ਇਹ ਮਤਲਬ ਸੰਗਤ ਦੇ ਕਹਿਣ ਤੋਂ ਬਿਨਾਂ ਹੀ ਪੈਕ ਹੁੰਦਾ ਹੀ ਆ ਇੱਥੇ ਸਮਾਨ ਹਨਾ?
ਸ਼ੁਰੂ ਤੋਂ ਹੀ ਮਹਾਰਾਜ ਦੀ ਕਿਰਪਾ ਬਾਬਾ ਨਿਧਾਨ ਸਿੰਘ ਜੀ ਦੇ ਵੇਲੇ ਤੋਂ ਹੀ ਆ ਤੇ ਜਿਹੜੀ ਵੀ ਸੰਗਤ ਜਾਂਦੀ ਆ ਇਦਾਂ ਅਚਾਰ ਤੇ ਪ੍ਰਸ਼ਾਦੇ ਲੈ ਕੇ ਜਾਂਦੀ ਆ।
ਜੀ। ਠੀਕ ਹੈ।
ਤੇ ਟ੍ਰੇਨ ਵਾਸਤੇ।
ਸਹੀ ਹੈ।
ਤੇ ਚੌਵੀ ਘੰਟੇ ਆ।
ਜਿੰਨੇ ਸੰਗਤ ਦੇ ਵਿੱਚ
ਰਾਤ ਨੂੰ ਵੀ ਕਿਸੇ ਦੀ ਟ੍ਰੇਨ ਆ ਤੇ ਉਦੋਂ ਵੀ ਜੇ ਜਾਣਾ ਹੋਵੇ ਤੇ ਉਦੋਂ ਵੀ ਲੈ ਕੇ ਜਾ ਸਕਦੇ ਦਿਨੇ, ਜਦੋਂ ਵੀ ਜਿਹੜੇ ਵੀ ਟਾਈਮ ਮਰਜ਼ੀ ਹੋਵੇ।
ਜੀ। ਠੀਕ ਆ ਜੀ।
ਹਾਂਜੀ, ਚੌਵੀ ਘੰਟੇ।
ਮਤਲਬ ਸੰਗਤ ਵਾਲੇ ਇੱਥੇ ਸੰਗਤ ਪਹੁੰਚੇ ਦੱਸੇ ਵੀ ਅਸੀਂ ਇੰਨੇ ਜਾਣੇ ਆ, ਫਿਰ ਉਹਨਾਂ ਨੂੰ ਉਸ ਹਿਸਾਬ
ਦੇ ਨਾਲ ਪ੍ਰਸ਼ਾਦੇ ਦੇ ਦਿੰਦੇ ਆ, ਅਚਾਰ ਵੀ ਦੇ ਦਿੰਦੇ ਆ।
ਠੀਕ ਆ ਜੀ। ਤੋ ਸੰਗਤ ਜੀ, ਤੁਸੀਂ ਜਦੋਂ ਜਾਣਾ ਹੋਵੇ ਤੇ ਇੱਥੋਂ ਜ਼ਰੂਰ ਆਪਣੀ ਰੇਲ ਦੇ ਵਿੱਚ ਪ੍ਰਸ਼ਾਦੇ ਲੈ ਕੇ ਜਾਇਆ ਕਰੋ।
ਇੱਥੋਂ ਪ੍ਰਸ਼ਾਦੇ ਲੈ ਜਾਂਦੇ ਆ ਤੇ ਬਾਕੀ ਜੇ ਕੋਈ ਪੰਜ ਲੀਟਰ ਦੀ ਦੋ ਲੀਟਰ ਦੀ ਕੈਨੀ ਆ ਤੇ ਫਿਰ ਉਹ ਪਾਣੀ ਫਿਲਟਰ ਲੈ ਜਾਂਦਾ, ਤੇ ਚਾਹ ਦੀ ਲੋੜ ਆ ਲੈ ਕੇ ਜਾਣਾ, ਬੱਚਿਆਂ ਲਈ ਦੁੱਧ ਲੈ ਕੇ ਜਾਣਾ ਤੇ ਤਾਜ਼ਾ ਉਹ ਉੱਥੋਂ ਰਸੋਈ ਚੋਂ ਮਿਲ ਜਾਂਦਾ।
ਠੀਕ ਆ ਜੀ, ਮਿਹਰਬਾਨੀ ਜੀ।
ਠੀਕ ਆ ਜੀ।
ਸਾਰੀ ਟੈਂਪੂ ਟਰੈਵਲਰ ਸਮਾਨ ਨਾਲ ਹੀ ਭਰ ਗਈ ਕਿਉਂਕਿ ਸੰਗਤ ਨੇ ਇੱਥੋਂ ਸਮਾਨ ਵੀ ਕਾਫੀ ਖਰੀਦਿਆ। ਤੇ ਜਿਵੇਂ ਦੱਸਿਆ ਸੀਗਾ ਤੁਰਨ ਲੱਗਿਆ ਵੀ ਗਵਾਲੀਅਰ ਜਾਣਾ ਅਸੀਂ, ਅਸੀਂ ਆਪਣੀ ਸਾਰੀ ਸੰਗਤ ਨੂੰ ਗਵਾਲੀਅਰ ਦਾ ਉਹ ਕਿਲ੍ਹਾ ਦਿਖਾ ਕੇ ਜਾਣਾ ਜਿੱਥੋਂ ਸ਼੍ਰੀ ਹਰਗੋਬਿੰਦ ਪਾਤਸ਼ਾਹ ਨੇ ਬਵੰਜਾ ਰਾਜਿਆਂ ਦੀ ਖਲਾਸੀ ਕਰਵਾਈ ਸੀਗੀ। ਤੇ
ਬੰਦੀ ਛੋੜ ਗੁਰਦੁਆਰਾ ਬੰਦੀ ਛੋੜ ਸਾਹਿਬ ਜਾਵਾਂਗੇ।
ਬਿਲਕੁਲ ਜੀ, ਤੇ ਉੱਥੋਂ ਹੋ ਕੇ ਜਾਣਾ ਹੈ ਕਿਉਂਕਿ ਐਡੀ ਦੂਰ ਸੰਗਤ ਆਉਂਦੀ ਆ ਤੇ ਮਤਲਬ ਕਾਫੀ ਸੰਗਤ ਫਿਰ ਉੱਥੇ ਹੋ ਕੇ ਜਾਂਦੀ ਹੈ। ਤੇ ਅਸੀਂ ਕਿਹਾ ਵੀ ਚਲੋ ਅਸੀਂ ਵੀ ਦੋ ਵਾਰ ਵੈਸੇ ਦਰਸ਼ਨ ਕੀਤੇ ਪਏ ਪਹਿਲਾਂ, ਪਰ ਸੰਗਤ ਨੂੰ ਵੀ ਦਰਸ਼ਨ ਕਰਵਾ ਕੇ ਲੈ ਕੇ ਜਾਣੇ ਨੇ। ਮੇਨ ਚੌਂਕ ਦੇ ਵਿੱਚ ਆਪਾਂ ਇੱਧਰ ਪਹੁੰਚ ਗਏ। ਸਾਹਮਣੇ ਸੱਚਖੰਡ ਸਾਹਿਬ ਹੈ। ਵਾਹਿਗੁਰੂ ਜੀ ਫੇਰ ਯਾਤਰਾ ਬਖਸ਼ਿਓ, ਫੇਰ
ਫੇਰ ਆਈਏ ਵਾਪਸ ਜਲਦੀ।
ਹੁਣ ਆਪਾਂ ਬਿਲਕੁਲ ਘੋੜਿਆਂ ਦੇ ਤਬੇਲੇ ਦੇ ਕੋਲੋਂ ਲੰਘ ਰਹੇ। ਇੱਧਰ ਗੁਰੂ ਸਾਹਿਬ ਦੇ ਘੋੜਿਆਂ ਦਾ ਤਬੇਲਾ ਹੈ, ਇੱਥੇ ਗੁਰੂ ਸਾਹਿਬ ਦੀ ਸਵਾਰੀ ਵਾਲਾ ਘੋੜਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ, ਪਿਛਲੀ ਵਾਰ ਇਹ ਵੇਖਿਆ ਸੀ।
ਅਜਾਇਬ ਘਰ ਹੈ ਪਿਛਲੀ ਵਾਰ ਦੇਖ ਕੇ ਗਏ,
railway ਸਟੇਸ਼ਨ ਪਹੁੰਚ ਗਏ ਜੀ, ਐਂਟਰ ਹੋਣ ਲੱਗੇ ਆ। ਤੇ ਇਹ ਬਹੁਤ ਸੋਹਣੀ ਦੇਖਿਆ ਵੈਸੇ railway ਸਟੇਸ਼ਨ ਦੀ, ਇੱਥੋਂ ਦੀ ਗੁੰਬਦ ਬਣੇ ਆ।
hazur sahib nanded.
ਨੌ ਵੱਜ ਕੇ ਤਿੰਨ ਮਿੰਟ ਹੋ ਗਏ, ਸਾਹਮਣੇ ਡਿਸਪਲੇ ਚੱਲ ਰਹੀ ਹੈ ਤੇ ਸਾਢੇ ਨੌ ਇੱਥੋਂ sachkhand express ਤੁਰਨੀ ਹੈ। ਵੈਸੇ ਤਾਂ ਪਿਛਲੇ ਕਈ ਦਿਨਾਂ ਤੋਂ ਲੇਟ ਵੀ ਚੱਲ ਰਹੀ ਹੈ ਇਹ। ਹਜ਼ੂਰ
ਉਹ ਸੱਚਖੰਡ ਦਾ ਆ ਰਿਹਾ ਟਾਈਮ ਸਾਢੇ ਨੌ ਦਾ ਹੀ ਆ, sachkhand express ਲਾਸਟ ਸਭ ਤੋਂ। ਚਲੋ ਜੀ, ਧੰਨਵਾਦ ਜੀ,
ਮਿਹਰਬਾਨੀ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਸੰਗਤ ਨੂੰ ਥੋੜੇ ਜਿਹੇ ਬੈਗ ਦੇ ਕੇ ਅਸੀਂ ਤੋਰਤਾ ਨਾਲ ਦੀ ਨਾਲ, ਕੁਝ ਵੱਡੇ ਹੱਲੇ ਪਏ ਆ।
ਲਿਆਓ ਜੀ, ਇਹ ਮੇਰਾ ਬੈਗ ਹੈ।
ਤੁਹਾਡਾ ਬੈਗ ਆ, ਪਾ ਲਓ।
ਵਾਹਿਗੁਰੂ, ਛੱਡ ਦਿਓ। ਗੱਡੀ ਸਾਨੂੰ ਸਾਰਿਆਂ ਨੂੰ ਲਾ ਕੇ ਚਲੇ ਗਈ ਤੇ ਕੁਛ ਬੈਗ ਚਲੇ ਗਏ ਆ। ਆ ਦੋ ਤਿੰਨ ਹੈਗੇ ਸਾਡੇ ਕੋਲ, ਆ ਰਹਿ ਗਏ ਜੀ। ਲੈ ਆਇਓ ਇੱਕ ਅੱਧਾ ਨਾ ਜਾਓ। ਟ੍ਰੇਨ ਲੱਗੀ ਪਈ ਆ ਪਲੇਟਫਾਰਮ ਤੇ, ਤਾਂ ਵੇਖੋ ਕਿੰਨੀ ਸੰਗਤ ਆ, ਕਿਉਂਕਿ sachkhand express ਤੇ ਬਹੁਤ ਜ਼ਿਆਦਾ ਸੰਗਤ ਜਾਂਦੀ ਹੈ। ਵੈਸੇ ਸ਼੍ਰੀ ਗੰਗਾਨਗਰ ਐਕਸਪ੍ਰੈਸ ਵੀ ਆਉਂਦੀ ਹੈ ਤੇ ਹੋਰ ਰੇਲਾਂ ਵੀ ਆਉਂਦੀਆਂ, ਪਰ ਆਪਣੇ ਸ਼ਹਿਰਾਂ ਨੂੰ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਇਹ ਵਾਲੇ ਸ਼ਹਿਰਾਂ ਨੂੰ ਇਹ sachkhand express ਹੀ ਜੋੜਦੀ ਆ। ਰੇਲ ਆਪਣੇ ਪੂਰੇ ਸਮੇਂ ਸਾਢੇ ਨੌ ਵਜੇ ਤੁਰ ਪਈ ਆ hazur sahib nanded ਤੋਂ, ਤੇ ਆਪਾਂ ਪਹੁੰਚ ਗਏ ਸੀ ਨੌ ਪੰਜ ਕੁ ਤੋਂ ਪਹਿਲਾਂ ਹੀ, ਤੇ ਵੀਹ ਪੱਚੀ ਮਿੰਟ ਸਮਾਨ ਸੈੱਟ ਕਰਦੇ ਆ ਬੰਦੇ ਨੂੰ ਲੱਗ ਜਾਂਦੇ ਆ। ਤੇ ਇਹ ਆਪਣਾ ਡੱਬਾ, ਸੰਗਤਾਂ ਇਹਦੇ 'ਚ ਆ ਗਈਆਂ, ਬਹਿ ਗਈਆਂ, ਤੇ ਬਾਕੀ ਪਿਛਲੇ ਪਾਸੇ ਵੀ ਹੈਗੀਆਂ ਆਪਣੀਆਂ ਸੰਗਤਾਂ ਹੋਰਾਂ ਡੱਬਿਆਂ ਦੇ ਵਿੱਚ ਵੀ। ਗੁਰੂ ਸਾਹਿਬ ਫਿਰ ਦਰਸ਼ਨ ਬਖਸ਼ਣ ਤੇ ਫਿਰ ਆਵਾਂਗੇ। ਰੇਲ ਤੁਰਨਾ ਸਟੇਸ਼ਨ ਤੇ ਆ ਕੇ ਪੰਜ ਸੱਤ ਮਿੰਟ ਰੁਕੀ, ਕਿਉਂਕਿ ਕ੍ਰਾਸਿੰਗ ਵੀ ਪੈ ਜਾਂਦੀ ਵਿੱਚੋਂ, ਤੇ ਮਤਲਬ ਪੂਰੇ ਟਾਈਮ ਤੇ ਚੱਲ ਰਹੀ। ਉੱਥੋਂ ਵੀ ਸਾਢੇ ਨੌ ਤੁਰ ਪਈ ਸੀਗੀ। ਆਹ ਠੰਡਾ ਫਰੂਟੀ ਆਉਣ ਲੱਗ ਪਏ ਨੇ ਇਹ ਵੀ। ਤੇ ਇਧਰ ਸਾਡੇ ਭਾਜੀ ਵੀ ਬਣਾ ਲਓ, ਬਣਵਾ ਲਿਆ ਆ ਕਿਚਨ ਚੋਂ ਚਾਹ।
ਹਾਂ, ਬਸ ਸਾਡੀ ਹੋ ਗਈ ਡਿਊਟੀ ਸ਼ੁਰੂ।
ਕਿੰਨੇ ਕੱਪ ਆ ਗਏ?
ਹੋ ਗਏ ਸੱਤ ਕੱਪ ਸ਼ੁਰੂ।
ਸੱਤ ਕੱਪ ਆ ਗਏ ਆ ਆਪਣੇ ਇਧਰ।
ਬਾਕੀ ਹਲੇ ਸੰਗਤ ਆਉਂਦੀ ਉਧਰੋਂ, ਫੇਰ ਉਹਨਾਂ ਨੂੰ ਵੀ ਬਣਾਉਣੇ ਆ।
ਆ ਉਧਰੋਂ ਵੀ ਪਿਆਉਂਦੇ ਆ ਉਹਨਾਂ ਨੂੰ।
ਹਲੇ ਵਿਚਾਰੇ ਬੈਠੇ ਮਸੀਂ।
ਸਹੀ ਹੈ। ਇਹ ਸਪੈਸ਼ਲ ਆਪਦੀ ਚਾਹ ਬਣਵਾਉਂਦੇ ਆ ਵੀ ਟ੍ਰੇਨਾਂ ਦੇ ਵਿੱਚ ਵੀ।
ਬਸ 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 ਤੇ ਪੈ ਗਈ।
ਆਹ ਵਧੀਆ ਹੈ। ਲਓ ਵੀ ਜੱਸੂ ਨੂੰ ਵੀ ਪਾ ਦਿਓ।
ਵਾਧੂ ਆ ਚਾਹ ਚ ਹੈਗੀ ਹੋਰ।
ਦੋ ਛੱਬੀ ਹੋਏ ਆ ਤੇ ਟ੍ਰੇਨ ਪਹੁੰਚੀ ਆ ਦੌਲਤਾਬਾਦ, ਤੇ ਤਕਰੀਬਨ ਬਾਹਲਾ ਨਹੀਂ, ਚਾਲੀ ਕੁ ਮਿੰਟ ਲੇਟ ਆ। ਇਹ ਔਰੰਗਾਬਾਦ ਤੋਂ ਲੰਘ ਗਈ, ਦੌਲਤਾਬਾਦ ਆਈ ਆ। ਔਰੰਗਾਬਾਦ ਦੇ ਸਟੇਸ਼ਨ ਤੋਂ ਸਵਾਰੀਆਂ ਲਈਆਂ ਤੇ ਉਸ ਤੋਂ ਬਾਅਦ 'ਚ ਇਹਨੇ ਮਨਮਾੜ ਹੀ ਹੀ ਰੁਕਣਾ ਜਾ ਕੇ। ਪਰ ਆ ਵਿੱਚੋਂ ਵਿੱਚੋਂ ਜਦੋਂ ਕ੍ਰੋਸਿੰਗ ਆ ਜਾਂਦੀ ਆ ਨਾ ਕੋਈ, ਉਦੋਂ ਫਿਰ ਆ ਛੋਟੇ ਮੋਟੇ ਸਟੇਸ਼ਨਾਂ ਤੇ ਰੁਕ ਜਾਂਦੀ ਆ। ਦੌਲਤਾਬਾਦ ਤੋਂ ਵੈਸੇ ਸਵਾਰੀ ਤਾਂ ਲੈਣੀ ਨਹੀਂ ਕੋਈ, ਪਰ ਉਂਝ ਕ੍ਰੋਸਿੰਗ ਲਈ ਰੁਕੀ ਆ। ਤੇ ਹੁਣ ਪਰਲੇ ਪਾਸਿਓਂ ਦੀ ਟ੍ਰੇਨ ਲੰਘ ਰਹੀ, ਆਵਾਜ਼ ਆ ਰਹੀ ਆ। ਇਹਨੂੰ ਕ੍ਰੋਸਿੰਗ ਕਰਾ ਕੇ ਤੇ ਫਿਰ ਇਹ ਤੁਰੇਗੀ। ਮਨਮਾੜ ਪਹੁੰਚਣ ਦਾ ਟਾਈਮ ਸਾਢੇ ਚਾਰ ਵਜੇ ਦਾ ਹੈ ਵੈਸੇ, ਜਿਹੜਾ ਸਹੀ ਹੈ। ਵੇਖਦੇ ਹਾਂ ਕਿੰਨੇ ਕੁ ਵਜੇ ਪਹੁੰਚਾਉਂਦੀ ਹੈ। ਢਾਈ ਕੁ ਵੱਜ ਗਏ ਆ ਤੇ ਲੱਗਦਾ ਵੀ ਇਹਨੇ ਕਰ ਦੇਣਾ ਟਾਈਮ ਪੂਰਾ, ਦੋ ਘੰਟਿਆਂ ਦੇ ਵਿੱਚ ਪਹੁੰਚਾ ਦੇਗਾ ਮਨਮਾੜ।
ਟ੍ਰੇਨ ਪਹੁੰਚ ਗਈ ਮਨਮਾੜ। ਉਹ ਬਹੁਤ ਸੰਗਤ ਆ ਬਈ ਇੱਥੇ ਤਾਂ, ਬਹੁਤ ਜ਼ਿਆਦਾ ਚੜ੍ਹਨ ਵਾਲੇ ਆ। ਉਂਝ ਇੱਥੇ ਸਾਢੇ ਚਾਰ ਪਹੁੰਚਣੀ ਸੀਗੀ, ਪਰ ਇਹ ਪਹਿਲਾਂ ਹੀ ਪਹੁੰਚ ਗਈ ਅੱਧਾ ਘੰਟਾ, ਪੂਰੇ ਚਾਰ ਵਜੇ ਪਹੁੰਚ ਗਈ ਹੈ। ਪੂਰੀ ਖਿੱਚ ਕੇ ਲਿਆਇਆ ਟ੍ਰੇਨ। ਹਾਂਜੀ ਦੱਸੋ। ਆਵਾਜ਼ ਨਹੀਂ ਨਿਕਲਦੀ, ਗਲਾ ਖਰਾਬ ਹੋ ਗਿਆ। ਪੂਰਾ ਰੌਲਾ ਰੱਪਾ ਪਾਉਣ ਡੇ ਵੀ। ਤੇ ਗੁਰਦੁਆਰਾ ਮਨਮਾੜ ਤੋਂ ਆਏ ਨੇ ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਬਾਬਾ ਜੀ ਨੇ ਭੇਜੇ, ਗੋਰਾ ਸਿੰਘ ਬਾਬਾ ਜੀ ਨੇ ਵੀ ਸਵੇਰੇ ਕਿਹਾ ਸੀਗਾ ਕਿ ਪ੍ਰਸ਼ਾਦੇ ਲੈ ਕੇ ਆ ਜਾਣਗੇ ਤੇ ਚਾਹ ਲੈ ਕੇ ਆ ਜਾਣਗੇ। ਸੋ ਚਾਹ ਅਸੀਂ ਆਪਣੀਆਂ ਥਰਮਸ਼ਾਂ 'ਚ ਪਾ ਲੈਣੀ ਆ। ਬਹੁਤ ਬਹੁਤ ਮਿਹਰਬਾਨੀ ਬਾਬਾ ਜੀ। ਪਾ ਲਓ ਜੀ ਫਿਰ।
ढक्कन खोल देना, वो खोल देना ऐसा ब्लैक वाला, वो डाल लेंगे उसमें।
ਪ੍ਰਸ਼ਾਦੇ ਵੀ ਲੈ ਲਏ। ਤੇ ਬਾਬਾ ਜੋਗਿੰਦਰ ਸਿੰਘ ਜੀ ਆਏ ਸੀਗੇ ਤੇ ਲੰਗਰ ਸਾਹਿਬ ਵੱਲੋਂ ਹੀ ਪ੍ਰਬੰਧ ਨੇ ਇੱਥੇ ਮਨਮਾੜ ਵੀ, ਤੇ ਪਿਛਲੇ ਸਾਲ ਜਦੋਂ ਆਪਾਂ ਆਏ ਸੀ ਉਦੋਂ ਦਿਖਾਏ ਸੀਗੇ। ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਆ ਜੀ, ਆਹ ਨਾ ਨਾਲ ਹੀ ਇੱਧਰ ਤੁਰ ਕੇ ਲਾਗੇ ਆ ਜਾਂਦਾ ਹੈ ਤੇ ਪੰਜ ਕੁ ਮਿੰਟ ਤੁਰਨਾ ਪੈਂਦਾ, ਨਾਲ ਹੀ ਹੈ। ਤੇ ਉੱਥੇ ਵੀ ਆਪਾਂ ਪ੍ਰਬੰਧ ਵਿਖਾਏ ਸੀਗੇ ਕਿ ਮਨਮਾੜ ਦੇ ਵਿੱਚ ਗੁਰਦੁਆਰਾ ਲੰਗਰ ਸਾਹਿਬ ਦੇ ਕਿਹੋ ਜਿਹੇ ਪ੍ਰਬੰਧ ਨੇ। ਤੇ ਹੁਣ ਆਪਾਂ ਚਾਹ ਵੀ ਪਾ ਲਈ ਆ ਜੀ ਤੇ ਪ੍ਰਸ਼ਾਦੇ ਵੀ ਮਿਲ ਗਏ ਆ। ਧੰਨਵਾਦ ਬਾਬਾ ਜੀ, ਫਿਰ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਮਾੜ ਤੋਂ ਤੁਰ ਪਈ ਆ ਟ੍ਰੇਨ ਗਵਾਲੀਅਰ ਵਾਲੇ ਪਾਸੇ ਨੂੰ, ਕਿਉਂਕਿ ਟਰੈਕ ਤੇ ਪੈ ਗਈ ਆ ਹੁਣ। ਫਿਰ ਇੱਥੇ ਆ ਕੇ ਟਰੈਕ ਬਦਲਦਾ ਵੀ ਆ, ਇੰਜਣ ਵੀ ਬਦਲਦਾ। ਪਹਿਲਾਂ ਡੀਜ਼ਲ ਇੰਜਣ ਹੁੰਦਾ, ਹੁਣ ਇਹਨੂੰ ਬਿਜਲਈ ਇੰਜਣ ਲੱਗ ਗਿਆ। ਤੇ ਇੱਥੋਂ ਗੁਰਦੁਆਰਾ ਮਨਮਾੜ ਸਾਹਿਬ ਤੋਂ ਮਾਨ ਸਿੰਘ ਜੈਸਵਾਲ ਹੋਣਾ ਨੇ, ਜਥੇਦਾਰ ਨੇ ਇੱਥੋਂ ਦੇ, ਉਹਨਾਂ ਨੇ ਪ੍ਰਸ਼ਾਦਾ ਭੇਜਿਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸੇਵਾਦਾਰ ਆਏ ਸੀਗੇ। ਤੇ ਹੁਣ ਗਵਾਲੀਅਰ ਪਹੁੰਚਣਾ ਆਪਾਂ, ਬਾਕੀ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਇੱਥੇ ਵੈਸੇ ਸਾਢੇ ਚਾਰ ਰੇਲ ਨੇ ਪਹੁੰਚਣਾ ਸੀ, ਪਰ ਇਹ ਐਡਵਾਂਸ 'ਚ ਪਹੁੰਚ ਗਈ ਆ ਤੇ ਹੁਣ ਸਾਢੇ ਚਾਰ ਇੱਥੋਂ ਸਗੋਂ ਤੁਰੀ ਆ ਤੇ ਐਡਵਾਂਸ ਦੇ ਵਿੱਚ ਹੀ ਆ ਥੋੜ੍ਹਾ। ਇਹ ਖੁਸ਼ੀ ਵਾਲੀ ਗੱਲ ਆ ਵੀ ਉੱਦਾਂ ਰੇਲ ਲੇਟ ਹੀ ਹੁੰਦੀ ਆ, ਪਰ ਅੱਜ ਐਡਵਾਂਸ 'ਚ ਜਾ ਰਹੀ ਆ ਥੋੜ੍ਹਾ ਜਿਹਾ। ਇੱਧਰ ਸਾਡੀਆਂ ਸੰਗਤਾਂ ਬਾਬਿਆਂ ਵੱਲੋਂ ਆਈ ਚਾਹ ਪੀ ਰਹੇ ਆ।
ਬਹੁਤ ਸਵਾਦ ਹੈ ਬਈ, ਚਾਹ ਬੜੀ ਵਧੀਆ।
ਬਹੁਤ ਸਵਾਦ ਆ, ਐਨ ਵਧੀਆ ਗੱਫੇ ਛਕੇ ਸਾਰਿਆਂ ਨੇ ਚਾਹ ਦੇ। ਆਹ ਕਿੱਥੇ ਰੋਕ ਕੇ ਖੜ ਗਿਆ ਹੁਣ? ਹਾਲੇ ਤਾਂ ਮਨਮਾੜ ਤੋਂ ਤੁਰਿਆ ਹੀ ਸੀ। ਕ੍ਰਾਸਿੰਗ ਹੋਣੀ ਲੱਗਦਾ ਇੱਥੇ ਕੋਈ, ਸ਼ਾਇਦ ਤਾਂ ਖੜ ਗਿਆ ਹੋਵੇ। ਦੇਖੋ ਕਿੱਦਾਂ ਦਾ ਮਾਹੌਲ ਆ, ਪੂਰੀ ਧੁੱਪ ਆ ਬਈ।
ਚਾਹ ਪੀਣ ਤੋਂ ਬਾਅਦ 'ਚ ਜਿਹੜੇ ਮਨਮਾੜ ਸਾਹਿਬ ਤੋਂ ਪ੍ਰਸ਼ਾਦੇ ਮਿਲੇ ਆ, ਅਸੀਂ ਉਹ ਵਾਲੇ ਖੋਲ੍ਹ ਲਏ ਲੰਗਰ ਜੀ ਸਾਰੀ ਸੰਗਤ ਨੇ। ਇਹ ਗੋਭੀ ਦੀ ਸਬਜ਼ੀ ਸੀ, ਨਾਲ ਸਪੈਸ਼ਲ ਸਲਾਦ ਵੀ ਆਇਆ, ਗੰਢੇ ਆਏ ਨੇ, ਅਚਾਰ ਆਇਆ ਵਾ। ਤੇ ਬਹੁਤ ਬਹੁਤ ਇੱਕ ਵਾਰ ਫਿਰ ਧੰਨਵਾਦ ਬਾਬਾ ਗੋਰਾ ਸਿੰਘ ਜੀ ਹੋਣਾ ਦਾ ਤੇ ਇਧਰੋਂ ਜਥੇਦਾਰ ਮਾਨ ਸਿੰਘ ਹੋਣਾ ਦਾ ਜੀ। ਬਾਕੀ ਆਪਾਂ ਮਹਾਰਾਸ਼ਟਰ ਦੇ ਖੇਤਾਂ ਚੋਂ ਲੰਘ ਰਹੇ ਹਾਂ। ਆ ਵਿੱਚ ਹੁਣ ਫੇਰ ਡੂੰਘਾ ਜਿਹਾ ਥਾਂ ਆ ਗਿਆ ਕੋਈ, ਪਹਾੜਾਂ ਨੂੰ ਜਿੱਦਾਂ ਕੱਟ ਕੇ ਪਟੜੀ ਕੱਢੀ ਹੁੰਦੀ, ਇਸ ਤਰ੍ਹਾਂ ਦਾ ਮਾਹੌਲ ਆ। ਰਾਤ ਦੇ ਵੱਜ ਗਏ ਸਵਾ ਅੱਠ ਤੇ ਟ੍ਰੇਨ ਪਹੁੰਚ ਗਈ ਆ ਜੀ ਬਸਾਵਲ। ਤੇ ਅੱਜ ਬਾਹਲੀ ਲੇਟ ਨਹੀਂ, ਘੰਟਾ ਕੁ ਲੇਟ ਆ, ਪਰ ਸਾਨੂੰ ਉਮੀਦ ਆ ਵੀ ਇਹਨੇ ਰਾਤੋਂ ਰਾਤ ਇਹਦਾ ਘਾਪਾ ਪੂਰਾ ਕਰ ਦੇਣਾ ਜਿਹੜੀ ਲੇਟ ਆ। ਬਾਕੀ ਜਿੰਨੀ ਸੰਗਤ ਪੰਜਾਬ ਤੋਂ ਆਉਣ ਵੇਲੇ ਸੀਗੀ sachkhand express ਦੇ ਵਿੱਚ, ਓਨੀ ਵਾਪਸ ਜਾਣ ਵੇਲੇ ਨਹੀਂ ਹੈਗੀ। ਮਤਲਬ ਜ਼ਿਆਦਾ ਆ ਦੂਸਰੀਆਂ ਸਟੇਟ ਵਾਲੇ ਬੰਦੇ ਹੀ ਆ ਉਹ। ਪਹੁੰਚ ਗਏ ਆਪਾਂ ਬੁਰਹਾਨਪੁਰ, ਮੱਧ ਪ੍ਰਦੇਸ਼ 'ਚ ਐਂਟਰ ਹੋ ਗਏ ਆ। ਤੇ ਪਹਿਲਾਂ ਆਪਾਂ ਸੀਗੇ ਮਹਾਰਾਸ਼ਟਰ 'ਚ। ਤੇ ਟ੍ਰੇਨ ਤੀਹ ਮਿੰਟ ਲੇਟ ਆ, ਨੌ ਵੱਜ ਕੇ ਛੇ ਮਿੰਟ ਹੋ ਗਏ। ਬਾਕੀ ਠੀਕ ਆ, ਮਤਲਬ ਇਹਦੀ ਐਵਰੇਜ ਬਾਹਲੀ ਲੇਟ ਨਹੀਂ ਹੈਗੀ, ਠੀਕ ਆ, ਵਧੀਆ ਖਿੱਚੀ ਜਾ ਰਿਹਾ। ਲੈ ਤੋਰ ਲਈ ਇੱਥੇ ਵੀ ਮਾੜੀ ਜੀ ਰੋਕੀ। ਅੱਜ ਤਾਂ ਵੈਸੇ ਖੁਸ਼ ਕੀਤਾ ਇਹਨੇ, ਪਿਛਲੀ ਵਾਰ ਵਾਲੇ ਲਾਂਭੇ ਲਾਤੇ ਆ। ਆਓ ਜੀ ਆਓ ਆਓ। ਪਿਛਲੀ ਵਾਰ ਤਾਂ ਟੇਸ਼ਨਾਂ ਦੇ ਜਿੱਦਣ ਅਸੀਂ ਇੱਧਰ ਨੂੰ ਆਏ ਆ, ਟੇਸ਼ਨਾਂ ਤੇ ਰੁਕਦੀ ਸੀ ਤੇ ਤੁਰਦੀ ਨਹੀਂ ਸੀ। ਅੱਜ ਸਿਰਫ ਇੱਕ ਇੱਕ ਦੋ ਦੋ ਮਿੰਟ ਹੀ ਰੁਕਦੀ ਹੈ। ਟ੍ਰੇਨ ਪਹੁੰਚ ਗਈ ਹੈ ਖੰਡਵਾ ਤੇ ਸਿਰਫ ਵੀਹ ਮਿੰਟ ਲੇਟ ਆ ਹੁਣ। ਇਹ ਲੇਟ ਨਹੀਂ ਹੋਣ ਦਿੰਦਾ ਬਾਹਲੀ, ਬੜੀ ਵਧੀਆ ਉੱਡਦੀ ਜਾ ਰਹੀ ਆ। ਤੇ ਇਸ ਹਿਸਾਬ ਨਾਲ ਜੇ ਰਿਹਾ ਤੇ ਆਪਣੇ ਪੂਰੇ ਪੂਰੇ ਟਾਈਮ ਤੇ ਸਵੇਰ ਨੂੰ ਗਵਾਲੀਅਰ ਪਹੁੰਚ ਜਾਏਗਾ। ਲਓ ਵੀ ਇੱਥੇ ਵੀ ਮਾੜੀ ਜੀ ਰੁਕੀ ਤੇ ਨਾਲ ਹੀ ਪੌਂ ਹੋ ਗਿਆ। ਦਸ ਵੱਜ ਕੇ ਚਾਰ ਮਿੰਟ ਹੋਏ ਆ ਇੱਥੇ। ਉਹ ਸਾਹਮਣੇ ਡਿਸਪਲੇ ਤੇ ਆ ਰਿਹਾ, ਹਾਰਨ ਵੱਜ ਗਿਆ ਤੇ ਰੈੱਡ ਪੀ ਹੈ। ਇੱਕ ਸੱਜਣ ਆਪਣਾ ਇਸ ਡੱਬੇ ਦੇ ਵਿੱਚ ਵੀ ਹੈਗਾ, ਪੁੱਛ ਲਈਏ ਲੰਗਰ ਪ੍ਰਸ਼ਾਦੇ ਛਕ ਲਏ ਕਿ ਨਹੀਂ।
ਤੁਰਦਾ ਤੁਰਦਾ ਪਹੁੰਚ ਗਿਆ ਮੈਂ ਆਪਣੇ ਡੱਬੇ 'ਚ ਤੇ ਆਪਣੀਆਂ ਸੰਗਤਾਂ ਆਰਾਮ ਫਰਮਾ ਰਹੀਆਂ। ਸਾਰੇ ਜਾਣੇ ਸੌਂ ਗਏ ਤੇ ਅੱਧੇ ਇੱਧਰ ਹਲੇ ਫੋਨਾਂ ਤੇ ਲੱਗੇ ਪਏ ਆ। ਰੱਖ ਦੋ ਵੀ ਫੋਨ। ਸੌਂ ਗਿਆ ਨਿੱਕਾ? ਕਿੱਧਰ ਗਿਆ ਜੱਸੂ? ਸੌਂ ਜਾ ਤੂੰ ਵੀ ਮੇਰਾ ਜੱਸੂ, ਸੌਂ ਜਾ, ਸੌਂ ਜਾ। ਸੁੱਤਾ ਨਹੀਂ ਹਲੇ? ਮੈਂ ਇੱਧਰ ਲੱਭਣ ਡਿਆ, ਇੱਧਰ ਹਨੇਰਾ ਹੀ ਆ। ਬੱਤੀਆਂ ਕਿੱਥੋਂ ਜਗਦੀਆਂ ਓਏ? ਸੌਂ ਜਾ, ਸੌਂ ਜਾ, ਬੁਝਾ ਦਈਏ ਬੱਤੀ।
ਗੁੱਡ ਨਾਈਟ ਯਾਰ, ਗੁੱਡ ਨਾਈਟ।
ਠੀਕ ਆ ਜੀ, ਫਿਰ ਮਿਲਦੇ ਆ ਸਵੇਰ ਨੂੰ ਗਵਾਲੀਅਰ ਪਹੁੰਚ ਕੇ। Good night. Gwalior ਆਉਣ ਵਾਲਾ ਹੈ ਤੇ ਸਾਡੀ ਪੂਰੀ ਤਿਆਰੀ ਆ। ਸਮਾਨ ਸਮੂਨ ਅਸੀਂ ਕਰ ਲਏ ਨੇ ਇਕੱਠੇ ਸਾਰੇ ਜਣਿਆਂ ਨੇ। ਆ ਥੱਲਿਓਂ ਕਰਤੀਆਂ ਸੀਟਾਂ ਖਾਲੀ ਬਿਲਕੁਲ। ਟੈਚੀ ਟੂਚੀ ਬਹੁਤ ਸੀ ਤੇ ਉਹਨਾਂ ਨੂੰ ਲਾਗੇ ਕੀਤਾ ਇਧਰਲੇ ਪਾਸੇ। ਆਹ ਵੇਖੋ ਕਿੱਡੀ ਤਕੜੀ ਲਾਈਨ ਲਾਤੀ ਇੱਧਰ ਸਾਰੇ ਬੈਗਾਂ ਦੀ। ਦੋ ਦੋ ਮੰਜ਼ਲਾਂ ਲਾ ਕੇ ਇਹਨਾਂ ਨੂੰ ਨਾ ਧਾਂਕ ਲਾਤੀ ਆ ਤਾਂ ਕਿ ਇੱਥੋਂ ਫਿਰ ਲਾਹੁਣੇ ਸੌਖੇ ਰਹਿਣ। ਗਵਾਲੀਅਰ ਸਿਰਫ ਦੋ ਮਿੰਟ ਰੁਕਣੀ ਆ ਇਹ। ਆਹ ਸਾਰੀਆਂ ਸੰਗਤਾਂ ਦਾ ਸਮਾਨ ਆਪਾਂ ਇੱਥੇ ਹੀ ਲੈ ਆਂਦਾ ਆ, ਪੂਰਾ ਇੱਥੋਂ ਤੱਕ ਆ ਪਿਆ। ਧਿਆਨ ਨਾਲ ਵੇਖ ਲਿਓ, ਕੁਝ ਰਹਿ ਨਾ ਜਾਵੇ।
ਰਹਿ ਗਿਆ, ਰਹਿ ਗਿਆ ਸਮਾਨ, ਨਹੀਂ ਰਹਿਣ ਦਿੰਦੇ ਪਤਾ।
ਆ ਠੀਕ ਹੈ। ਲਓ ਜੀ, ਪਹੁੰਚ ਗਏ ਗਵਾਲੀਅਰ, ਸਮਾਨ ਲਾਹ ਲਈਏ। ਰੁਕੋ ਰੁਕੋ, ਵੇਟ ਕਰੋ, ਸਮਾਨ ਉਤਾਰਨੇ ਦੋ ਪਹਿਲੇ। ਆ ਜਾਓ, ਆ ਜਾਓ। ਵੀਡੀਓ ਬਣਾ, ਵੀਡੀਓ। ਗਾਹ ਹੀ ਬੜਾ ਪਾਇਆ ਯਾਰ। ਲਿਆਓ ਜੀ ਸਮਾਨ ਲਾਈ। ਆ ਇੰਨਾ ਬੜਾ ਸਮਾਨ ਸਕਿੰਟਾਂ ਦੇ ਵਿੱਚ ਹੀ ਲਾਹਤਾ ਤੇ ਆ ਕੁਲੀ ਕੀਤੇ ਨੇ। ਇਹ ਕੁਲੀ ਇਧਰਲੇ ਪਾਸੇ ਇੱਕ ਨੰਬਰ ਪਲੇਟਫਾਰਮ ਤੇ ਲੈ ਕੇ ਜਾਣਗੇ ਉਧਰ, ਮਤਲਬ ਮੇਨ ਦਰਵਾਜ਼ਾ ਇਸ ਸਟੇਸ਼ਨ ਦਾ, ਜਿਹੜੀਆਂ ਬੁਰਜੀਆਂ ਦਿਸਦੀਆਂ। ਤੇ ਇੱਥੇ ਬੱਸ ਖੜੀ ਆ ਗੁਰਦੁਆਰਾ ਸਾਹਿਬ ਤੋਂ ਆਈ ਪਈ, ਕਿਲੇ ਤੋਂ, ਜਿਹੜੀ ਆਪਾਂ ਨੂੰ ਲੈ ਕੇ ਜਾਏਗੀ। ਇਸ ਸਟੇਸ਼ਨ ਤੇ ਆਹ ਵਾਲੀ ਪੌੜੀ ਆ, ਐਕਸੀਲੇਟਰ ਕਹਿੰਦੇ ਜਿਹਨੂੰ। ਤੇ ਆਹ ਦੇਖੋ, ਆਪਾਂ ਬੀਬੀਆਂ ਅੱਜ ਆਹ ਪੌੜੀ ਤੇ ਚੜ੍ਹਾਤੀਆਂ। ਤੇ ਪਾਨਾਂ ਦੇ ਦੇਖੋ ਕਿੱਦਾਂ ਇੱਧਰ ਪਿਚਕਾਰੀਆਂ ਮਾਰੀਆਂ। ਇੱਥੋਂ ਹੌਲੀ ਜਿਹੇ ਉਤਰੋ ਬੀਬੀ। ਹਾਂ, ਇਹ ਇਹ ਆ ਇਦਾਂ, ਇਹ ਇਦਾਂ, ਬਸ। ਇੱਧਰ ਨੂੰ ਆ ਜਾਓ, ਇੱਧਰ ਨੂੰ।
ਇੰਨਾ ਹੀ ਕੰਮ ਆ। ਆ ਇੱਕ ਨੰਬਰ ਪਲੇਟਫਾਰਮ ਇੱਧਰ ਆ। ਆ ਚੱਕੀ ਲਿਆਂਦੇ ਸਮਾਨ। ਚੜਨ ਵਾਲੀ ਤੇ ਇਹਨਾਂ ਨੇ ਲਾਈ ਆ, ਪਰ ਉਤਰਨ ਵਾਲੀ ਬੰਦ ਆ। ਚਲੋ ਬੰਦਾ ਉਤਰ ਜਾਂਦਾ ਹੀ ਆ, ਪਰ ਚੜਨਾ ਔਖਾ ਹੁੰਦਾ। ਤੇ ਦੇਖ ਲਓ ਸਵੱਛ ਭਾਰਤ ਕਿੱਦਾਂ ਇਹਨਾਂ ਨੇ ਮਾਰੀਆਂ ਪਚਕਾਰੀਆਂ ਪਤੰਦਰਾਂ ਨੇ ਖਾ ਪੀ ਕੇ। ਉੱਦਾਂ ਸਭ ਤੋਂ ਵੱਡਾ ਨਾਅਰਾ ਇਹੀ ਲਾਉਂਦੇ ਹੁੰਦੇ, ਭਾਰਤ ਮਾਤਾ ਕੀ ਜੈ। ਤੇ ਭਾਰਤ ਮਾਤਾ ਦੀ ਜਿਹੜੀ ਸੰਪਤੀ ਆ ਉਹਦਾ ਧਿਆਨ ਕਿਹਨੇ ਰੱਖਣਾ? ਟ੍ਰੇਨਾਂ ਦਾ ਵੀ ਇਹ ਹਾਲ ਆ, ਸਟੇਸ਼ਨਾਂ ਦਾ ਵੀ ਇਹੀ ਹਾਲ ਆ। ਸਟੇਸ਼ਨ ਦੇ ਬਾਹਰ ਆ ਗਏ ਆਪਾਂ ਇੱਕ ਨੰਬਰ ਤੇ, ਤੇ ਆਹ ਗੱਡੀ ਖੜੀ ਹੈ ਜਿਹੜੀ ਇੱਥੋਂ ਆਪਾਂ ਫੋਨ ਕਰਤਾ ਸੀ ਬਾਬਾ ਗੁਰਪ੍ਰੀਤ ਸਿੰਘ ਹੋਣਾ ਨੂੰ, ਗਵਾਲੀਅਰ ਦੇ ਜਿਹੜੇ ਮੁੱਖ ਸੇਵਾਦਾਰ ਨੇ ਇਸ ਗੁਰਦੁਆਰਾ ਸਾਹਿਬ ਦੇ। ਇੱਥੇ ਰੱਖਦੇ ਆ। ਆਹ ਬਾਬਾ ਜੀ ਸਾਨੂੰ ਲੈਣ ਆਏ ਤੇ ਇੱਧਰ ਸਮਾਨ ਤੇ ਇੱਧਰ ਸਾਡੀਆਂ ਸੰਗਤਾਂ। ਹਾਂਜੀ, ਲਾਓ ਜੈਕਾਰਾ। ਸਤਿ ਸ੍ਰੀ ਅਕਾਲ। ਆ ਗਵਾਲੀਅਰ ਸ਼ਹਿਰ ਕਾਫੀ ਤੋੜਿਆ ਹੈ ਤੇ ਸਟੇਸ਼ਨ ਵੀ ਸਾਰਾ ਹੀ ਤੋੜਿਆ ਪਿਆ, ਡਿਵੈਲਪ ਹੋਊਗਾ। ਤੇ ਹੁਣ ਕਿਲੇ ਨੂੰ ਪੰਦਰਾਂ ਵੀਹ ਮਿੰਟ ਲੱਗਣਗੇ ਇੱਥੋਂ ਜਾਣ ਨੂੰ। ਇੱਧਰਲੇ ਪਾਸੇ ਵੈਸੇ ਦਿਸਦਾ ਹੈ, ਸਾਹਮਣੇ ਕਿਲਾ ਵੀ ਦਿਖਣ ਲੱਗ ਪਿਆ, ਕਿਉਂਕਿ ਬਹੁਤ ਵੱਡਾ ਆ ਕਿਲਾ ਇਹ, ਤੇ ਸਾਰੇ ਪਾਸਿਓਂ ਇਹ ਘੁੰਮਦਾ, ਟੱਚ ਕਰਦਾ ਬਹੁਤ ਏਰੀਆ। ਤੇ ਗੁਰਦੁਆਰਾ ਸਾਹਿਬ ਇੱਥੇ ਉੱਪਰ ਆ ਇੱਧਰਲੇ ਪਾਸੇ, ਅੱਗਿਓਂ ਜਾ ਕੇ ਸ਼ਾਇਦ ਦਿਖੇ, ਇੱਥੋਂ ਹਾਲੇ ਵਿਜ਼ੂਅਲ ਨਹੀਂ ਆ ਰਿਹਾ। ਕਿਲੇ ਤੇ ਚੜ੍ਹ ਰਹੇ ਆ, ਪਹਿਲਾ ਗੇਟ ਆ ਗਿਆ ਪੁਰਵਾਈ ਗੇਟ। ਇੱਥੇ ਇਹ ਰੋਕ ਦਿੰਦੇ ਹੁੰਦੇ ਆ, ਉਹ ਫੋਨ ਤੇ ਉੱਤੇ ਗੱਲ ਕਰ ਰਹੇ ਕਿਉਂਕਿ ਰਾਹ ਸਾਰਾ ਵਨ ਵੇ ਆ। ਉੱਪਰੋਂ ਹੱਲੇ ਗੱਡੀਆਂ ਆਉਂਦੀਆਂ ਹੋਣੀਆਂ, ਉੱਪਰੋਂ ਆਉਣਗੀਆਂ ਤੇ ਫਿਰ ਇੱਥੋਂ ਤੋਰਨਗੇ ਤਾਂ ਨੂੰ। ਉੱਪਰੋਂ ਜਿਹੜੀ ਗੱਡੀ ਆਉਣੀ ਸੀ ਆ ਗਈ ਤੇ ਹੇਠੋਂ ਹਰੀ ਝੰਡੀ ਹੋ ਗਈ ਆ। ਦੇਖੋ ਇੰਨਾ ਸਿੰਗਲ ਰਾਹ ਹੀ ਆ, ਇੱਕ ਬੱਸ ਜੋਗਾ ਜਾਂ ਇੱਕ ਗੱਡੀ ਜੋਗਾ। ਫਿਰ ਹੁਣ ਉੱਪਰੋਂ ਵੀ ਟ੍ਰੈਫਿਕ ਰੋਕ ਲਿਆ ਹੋਊਗਾ ਉਹਨਾਂ ਨੇ ਜਦੋਂ ਹੁਣ ਆਪਾਂ ਜਾ ਰਹੇ ਹਾਂ ਉੱਪਰ ਨੂੰ। ਆ ਗਏ ਕਿਲੇ ਦੇ ਉੱਪਰ ਸਿਖਰ ਤੇ। ਆਹ ਵਾਲਾ ਫਾਟਕ ਆ ਜਿੱਥੇ ਉੱਪਰ ਵਾਲਾ ਟ੍ਰੈਫਿਕ ਰੋਕਦੇ ਆ। ਉੱਪਰ ਵੈਸੇ ਕੋਈ ਗੱਡੀ ਹੈ ਨਹੀਂ ਸੀ, ਕਿਸੇ ਨੂੰ ਰੋਕਿਆ ਨਹੀਂ ਹੋਣਾ ਇਹਨਾਂ ਨੇ। ਇੱਧਰ ਮੋਹਰੇ ਮਹਿਲ ਵਗੈਰਾ ਆ ਜਾਂਦੇ ਆ ਅੱਗੇ ਜਾ ਕੇ, ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਦਾਤਾ ਬੰਦੀ ਛੋੜ।
ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਪਹੁੰਚ ਕੇ ਕਮਰਿਆਂ ਦੀਆਂ ਚਾਬੀਆਂ ਮਿਲ ਗਈਆਂ ਤੇ ਆਪਣੀ ਸਾਰੀ ਸੰਗਤ ਹੁਣ ਕਮਰਿਆਂ ਵੱਲ ਨੂੰ ਜਾ ਰਹੀ ਹੈ। ਭਾਈ ਗੁਰਜੰਟ ਸਿੰਘ ਜੀ ਸਾਡੇ ਨਾਲ ਨੇ। ਹੋਰ ਭਾਈ ਸਾਹਿਬ ਠੀਕ ਹੋ?
ਬਸ ਕਿਰਪਾ, ਚੜ੍ਹਦੀ ਕਲਾ ਜੀ।
ਚੜ੍ਹਦੀ ਚੜ੍ਹਦੀ ਕਲਾ ਜੀ, ਬਹੁਤ ਵਧੀਆ। ਤੇ ਭਾਈ ਸਾਹਿਬ ਆਪਣੇ ਨਾਲ ਪਿਛਲੀ ਵਾਰ ਜਦੋਂ ਦੋ ਵਾਰ ਆਏ ਸੀ ਉਦੋਂ ਵੀ ਆਪਣੇ ਨਾਲ ਸੀਗੇ ਤੇ ਬਹੁਤ ਸੋਹਣਾ ਇਤਿਹਾਸ ਦੱਸਿਆ ਸੀ ਆਪਾਂ ਨੂੰ ਥੰਮਾਂ ਬਾਰੇ ਵੀ ਜਾਂ ਗੁਰੂ ਸਾਹਿਬ ਬਾਰੇ ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਵੀ ਨਹੀਂ ਸੀ ਪਤਾ, ਤੇ ਉਹ ਫਿਰ ਅਸੀਂ ਜਾਣੀਆਂ, ਫਿਰ ਸਾਡੇ ਮਾਰਫਤ ਤੁਸੀਂ ਸਾਰਿਆਂ ਨੇ ਜਾਣੀਆਂ। ਤੇ ਐਤਕੀ ਫਿਰ ਦਰਸ਼ਨ ਕਰਾਂਗੇ, ਨਾਲੇ ਸੰਗਤ ਨੂੰ ਵੀ ਆਪਣੀ ਨੂੰ ਦਰਸ਼ਨ ਕਰਾਵਾਂਗੇ ਉੱਧਰ ਜਾ ਕੇ। ਇੱਧਰ ਸਾਰੇ ਸਰਾਵਾਂ ਵਾਲੇ ਕਮਰੇ ਨੇ ਤੇ ਸਾਡੀ ਸੰਗਤ ਇਸ਼ਨਾਨ ਪਾਣੀ ਕਰਕੇ ਹੁਣ ਮੱਥਾ ਟੇਕਣ ਚੱਲੀ ਆ। ਅੱਧੇ ਜਾਣੇ ਮੋਹਰੇ ਚਲ ਗਏ ਨੇ ਤੇ ਆਪਾਂ ਹੁਣ ਆਪ ਲੰਗਰ ਪ੍ਰਸ਼ਾਦਾ ਵੀ ਛਕਣਾ।
ਪ੍ਰਸ਼ਾਦਾ ਵੀ ਛਕਣਾ ਆ। ਮੇਰਾ ਤਾਂ ਗਲਾ ਹੀ ਬੈਠਾ ਆ।
ਆਪ ਜੀ ਦਾ ਗਲਾ ਬਹਿ ਗਿਆ। ਭਾਈ ਗੁਰਜੰਟ ਸਿੰਘ ਦੀ ਬੇਟੀ ਹਰਕੀਰਤ ਸਾਡੇ ਲਈ ਛੋਟੇ ਛੋਟੇ ਗੁਲਾਬ ਲੈ ਕੇ ਆਈ ਹੈ। ਸਾਨੂੰ ਜੀ ਆਇਆਂ ਆਖਿਆ ਇਹਨੇ,
ਧੰਨਵਾਦ, ਧੰਨਵਾਦ।
ਕਿਉਂਕਿ ਸਾਨੂੰ ਜਾਣਦੀ, ਅਸੀਂ ਪਿਛਲੇ ਵੀ ਪਿਛਲੇ ਲਗਾਤਾਰ ਦੋ ਸਾਲ ਪਿਛਲੇ ਵੀ ਆਏ ਆ, ਤੀਸਰੀ ਵਾਰ ਆਏ ਆ, ਤਾਂ ਕਰਕੇ ਇਹਦੇ ਨਾਲ ਸਾਡਾ ਚੰਗਾ ਪਿਆਰ ਆ। ਤੇ ਫੋਨ ਕਰ ਰਹੀ ਸੀ ਕੱਲ੍ਹ ਪਰਸੋਂ ਦੀ ਵੀ ਆ ਜਾਓ ਆ ਜਾਓ ਆ ਜਾਓ ਛੇਤੀ, ਜਦੋਂ ਇਹਨੂੰ ਪਤਾ ਲੱਗਾ। ਤੇ ਭਾਈ ਸਾਹਿਬ ਫਿਰ ਆ ਸਾਡੀ ਸੰਗਤ ਲਈ ਹੁਣ ਸੇਵਾ ਕਰਕੇ ਕਹਿੰਦੇ ਕਹਿੰਦੇ ਵੀ ਫਰੂਟ ਖਵਾਉਣੇ ਆ ਸੰਗਤ ਨੂੰ, ਕੇਲੇ, ਸੇਬ ਤੇ ਅੰਗੂਰ ਨੇ।
ਆ ਵੀ ਸਾਰਾ ਕੁਝ ਨਾਲ ਹੀ ਦੇ ਕੇ ਗਏ ਆ।
ਆਹੋ, ਕਰਦ ਵੀ ਦੇ ਗਏ ਨੇ ਆ, ਨਾਲ ਪਲੇਟਾਂ ਆ, ਟੁੱਥਪਿਕ ਜੇ।
ਲੂਣ
ਤੇ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਹੁਣਾਂ ਦਾ।
ਸਾਰਾ ਕੁਝ ਦੇ ਕੇ ਗਏ ਆ।
ਤੇ ਇਹ
Thank you ਵੀ ਤਾਂ ਮੂੰਹ ਚ ਨਹੀਂ ਪਾਣਾ।
ਚਲੋ ਸੰਗਤ ਨੂੰ ਫਿਰ ਆਪਾਂ ਵਰਤਾ ਦਿੰਦੇ ਸਾਰਾ। ਆ ਠੀਕ ਹੈ, ਸੁਖਮਨ ਰਹਿ ਗਿਆ, ਸੁਖਮਨ ਆ ਲੈ
ਲੈ ਲੈ।
ਆ ਲੈ।
ਇੱਧਰ ਨੂੰ ਆ ਜਾ।
ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ 'ਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲ ਦੀ ਨਾਲ ਉਹਨਾਂ ਥੰਮਾਂ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੋਂ ਗੁਰੂ ਸਾਹਿਬ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਜਾਂਦੇ ਨੇ। ਕਰਦੇ ਹਾਂ ਜੀ ਫਿਰ ਵੀਡੀਓ ਨੂੰ ਖਤਮ। ਵੇਖਦੇ ਰਹੋ walk with turna.